ਇੱਕ ਪਾਸੇ ਦਿਲਜੀਤ ਦੋਸਾਂਝ ਜਾਦੂ ਕਰੇਗਾ, ਦੂਜੇ ਪਾਸੇ ਦੇਵ ਖਰੋੜ ਚੱਕੇਗਾ ਡੰਡਾ ਤੇ ਵਿਚਕਾਰ ਜ਼ੋਂਬੀ ਲੋਕ ਲੱਭ ਰਹੇ ਨੇ ਬ੍ਰੇਨ।
अभी मजा आएगा ना भिड़ू।
ਪਹਿਲਾਂ ਮੈਂ ਤੁਹਾਨੂੰ ਹੁਣ ਆਉਣ ਵਾਲੀ ਫਿਲਮ ਬਾਰੇ ਜਾਣਕਾਰੀ ਦਊਂਗਾ। ਉਹ ਫਿਲਮ ਦਾ ਨਾਮ ਹੈਗਾ Saunkan Saunkne 2, ਜਿਸ ਦੇ ਪਹਿਲੇ ਭਾਗ ਨੇ ਕਮਾਏ 56.9 ਕਰੋੜ ਤੇ ਉਹ ਫਿਲਮ ਬਲੌਕਬਸਟਰ ਵੀ ਸੀ। ਮੇਰੇ ਹਿਸਾਬ ਨਾਲ ਇਹ ਫਿਲਮ ਬਿਨਾਂ ਸਿਰ ਪੈਰ ਵਾਲੀ ਫਿਲਮ ਹੋਵੇਗੀ, ਜਿਸ ਵਿੱਚ ਸਿਰਫ ਕਮੇਡੀ ਮਸਾਲਾ ਭਰਿਆ ਗਿਆ ਹੋਵੇਗਾ। ਇਸ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਉਹੀ ਪਤੀ, ਦੋ ਵੱਖ-ਵੱਖ ਬੀਵੀਆਂ, ਉਹੀ ਘਰ ਤੇ ਤੀਜੀ ਦੀ ਐਂਟਰੀ। ਇਸ ਫਿਲਮ ਵਿੱਚ ਸਵਾਲ ਇਹ ਹੈ ਵੀ ਇਸ ਵਾਰ ਕੌਣ ਰੋਵੇਗਾ ਤੇ ਕੌਣ ਹੱਸੇਗਾ। ਤੇ ਇਸ ਫਿਲਮ ਵਿੱਚ ਡਾਇਰੈਕਟਰ ਵੀ ਚੇਂਜ ਨੇ, ਜਿਵੇਂ ਪਹਿਲੇ ਭਾਗ ਵਿੱਚ ਅਮਰਜੀਤ ਸਿੰਘ ਸੀ ਤੇ ਦੂਜੇ ਭਾਗ ਵਿੱਚ ਸਮੀਪ ਕੰਗ ਨੇ। ਹੁਣ ਗੱਲ ਕਰੀਏ Dakuan Da Munda 3, ਜਿਸ ਵਿੱਚ ਦੇਵ ਖਰੋੜ ਦੇ ਮੁੱਖ ਭੂਮਿਕਾ ਨਿਭਾਈ ਹੈ, ਜਿਸ ਦੇ ਪਹਿਲੇ ਦੋ ਭਾਗਾਂ ਨੇ ਬਹੁਤ ਵਧੀਆ ਕਮਾਈ ਕਰੀ ਸੀਗੀ ਵਰਲਡ ਵਾਈਡ ਤੇ ਇੰਡੀਆ ਵਿੱਚ, ਜਿਸ ਨੂੰ ਦੇਖ ਕੇ ਤੀਜਾ ਭਾਗ ਹੁਣ 13 ਜੂਨ ਨੂੰ ਰਿਲੀਜ਼ ਕਰ ਦਿੱਤਾ ਜਾਵੇਗਾ। ਡਾਇਰੈਕਟਰ ਨੇ ਫਿਲਮ ਦੇ ਹੈਪੀ ਰੋਡ। ਇੱਥੇ ਗੱਲ ਆਉਂਦੀ ਆ ਕਿ ਦੇਵ ਖਰੋੜ ਮੁੜ ਤੋਂ ਸਾਬਿਤ ਕਰ ਪਾਉਣਗੇ ਕਿ ਉਹ ਪੰਜਾਬੀ ਸਿਨੇਮੇ ਦੇ ਅਕਸ਼ੇ ਕੁਮਾਰ ਨੇ ਜਾਂ ਨਹੀਂ। ਇੱਥੇ 13 ਜੂਨ ਨੂੰ ਇੱਕ ਹੋਰ ਫਿਲਮ ਰਿਲੀਜ਼ ਹੋਣ ਜਾ ਰਹੀ ਆ ਤੇ ਉਹ ਪੰਜਾਬੀ ਸਿਨੇਮੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ, ਜਿਸ ਦਾ ਤੁਹਾਨੂੰ ਮੈਨੂੰ ਲੱਗਦਾ ਅੰਦਾਜ਼ਾ ਵੀ ਹੋਊਗਾ। ਜੇ ਤੁਸੀਂ ਸੋਚ ਰਹੇ ਹੋ ਫਿਲਮ ਦਾ ਨਾਮ ਇਹ ਹੈ ਪਿੰਡ ਪਿਆ ਸਾਰਾ Zombieland ਬਣਿਆ, ਤਾਂ ਤੁਸੀਂ ਸਹੀ ਹੋ। ਫਿਲਮ ਵਿੱਚ ਜਿੱਥੇ ਸਾਨੂੰ ਲੱਗ ਰਿਹਾ ਹੁੰਦਾ ਵੀ ਸਭ ਕੁਝ ਨਾਰਮਲ ਹੁੰਦਾ, ਪਰ ਇੱਕ ਦਿਨ ਪਿੰਡ ਦੇ ਸਾਰੇ ਲੋਕ ਬਣ ਜਾਂਦੇ ਨੇ ਜ਼ੋਂਬੀ। ਇੱਥੇ ਗੱਲ ਆਉਂਦੀ ਹੈ ਕਿ ਪੰਜਾਬੀ ਆਡੀਅੰਸ ਇਸ ਫਿਲਮ ਦਾ welcome ਕਰੇਗਾ ਜਾਂ ਨਹੀਂ। ਤੁਸੀਂ ਇਹ ਫਿਲਮ ਦੇਖਣ ਜਾਓਗੇ ਜਾਂ ਫਿਰ Dakuan Da Munda 3 13 ਜੂਨ ਨੂੰ? ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਚੌਥੇ ਨੰਬਰ ਤੇ ਹੈ Sardaarji 3, ਜਿਸ ਵਿੱਚ ਦਿਲਜੀਤ ਦੋਸਾਂਝ ਨੇ ਤੇ ਇਹ ਫਿਲਮ 27 ਜੂਨ ਨੂੰ ਰਿਲੀਜ਼ ਹੋ ਜਾਵੇਗੀ। ਫਿਲਮ ਦੇ ਪਹਿਲੇ ਦੋ ਭਾਗਾਂ ਨੇ ਵਧੀਆ ਕਮਾਈ ਕਰੀ ਬਾਕਸ ਆਫਿਸ ਤੇ। ਇਸ ਵਿੱਚ ਮੈਨੂੰ ਲੱਗਦਾ ਵੀ ਸਰਦਾਰ ਜੀ 1 ਜਾਂ 2 ਵਰਗਾ ਹੀ ਸਾਨੂੰ ਦੇਖਣ ਨੂੰ ਮਿਲ ਸਕਦਾ, ਜੋ ਸਾਨੂੰ ਫਿਲਮ ਦੇ ਟੀਜ਼ਰ ਤੇ ਟ੍ਰੇਲਰ ਵਿੱਚ ਪਤਾ ਲੱਗ ਜਾਊਗਾ, ਕਿਉਂਕਿ ਹਾਲੇ ਤੱਕ ਕੋਈ ਟੀਜ਼ਰ ਤੇ ਟ੍ਰੇਲਰ ਨਹੀਂ ਰਿਲੀਜ਼ ਕੀਤਾ ਗਿਆ ਇਹਨਾਂ ਵੱਲੋਂ। ਆਖਰੀ ਤੇ ਹੈ ਸਰਬਾਲਾ ਜੀ, ਜਿਸ ਵਿੱਚ ਗਿੱਪੀ ਗਰੇਵਾਲ ਦਾ ਮੁੱਖ ਕਿਰਦਾਰ ਆ। ਇਸ ਫਿਲਮ ਬਾਰੇ ਮੈਨੂੰ ਕੋਈ ਵੀ ਅਪਡੇਟ ਨਹੀਂ ਹੈਗਾ ਵੀ ਸਾਨੂੰ ਫਿਲਮ 'ਚ ਕੀ ਦੇਖਣ ਨੂੰ ਮਿਲ ਸਕਦਾ ਜਾਂ ਫਿਰ ਫਿਲਮ ਦਾ ਟ੍ਰੇਲਰ ਟੀਜ਼ਰ ਕਦੋਂ ਆਊਗਾ। ਬਸ ਇਹ ਪਤਾ ਹੈ ਇਹ ਫਿਲਮ 18 ਜੁਲਾਈ ਨੂੰ ਰਿਲੀਜ਼ ਹੋ ਜਾਊਗੀ। ਬਾਕੀ ਆਪਾਂ ਨੂੰ ਫਿਲਮ ਦੇ ਟ੍ਰੇਲਰ ਤੇ ਟੀਜ਼ਰ 'ਚ ਪਤਾ ਲੱਗ ਜਾਊਗਾ ਵੀ ਫਿਲਮ 'ਚ ਸਾਨੂੰ ਕੀ ਦੇਖਣ ਨੂੰ ਮਿਲ ਸਕਦਾ। ਤਾਂ ਫਿਰ ਤੁਸੀਂ ਦੱਸਿਓ ਤੁਹਾਨੂੰ ਕਿਹੜੀ ਫਿਲਮ ਦਾ ਸਭ ਤੋਂ ਜ਼ਿਆਦਾ ਇੰਤਜ਼ਾਰ ਆ। ਫਿਰ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਮਿਲਦਾ ਨਵੇਂ ਕੋਈ ਟੌਪਿਕ ਨਾਲ, ਤੇ ਮੇਰੇ YouTube channel subscribe ਕਰ ਲਿਓ। ਧੰਨਵਾਦ, ਰੱਬ ਰਾਖਾ।